ਇਸੇ ਕਰਕੇ ਮੈਂ ਵੀਰ ਜੀ ਕਹਿਣਾ ਹੈ, ਫੇਸਬੁੱਕ ਤੇ ਜੇ ਤਾਂ ਕਿਸੇ ਦੀ ਪੋਸਟ ਚੰਗੀ ਲੱਗਦੀ ਹੈ ਤਾਂ ਕਮੈਂਟ ਕਰ ਦਿਆ ਕਰੋ, ਜੇ ਤੁਹਾਡੇ ਵਿਚਾਰ ਉਹਦੇ ਨਾਲ ਨਹੀਂ ਮਿਲਦੇ ਤਾਂ ਟਪਾ ਦਿਆ ਕਰੋ ਉੱਤੇ ਨੂੰ। ਕੋਈ ਫਾਇਦਾ ਨਹੀਂ ਕਿ ਤੂੰ ਮੇਰੇ ਇਹਨੂੰ ਕੀ ਕਿਹਾ, ਤੂੰ ਮੇਰੇ ਉਹਨੂੰ ਕੀ ਕਿਹਾ। ਲੀਡਰਾਂ ਪਿੱਛੇ ਤੁਸੀਂ ਆਪਣੇ ਇੱਕ ਦੂਜੇ ਗਲ ਗਾਲੀ ਹੋਈ ਜਾਂਦੇ ਆ, ਤੇ ਬਚ ਕੇ ਰਿਹਾ ਜੇ ਥੋੜ੍ਹਾ ਜਿਹਾ ਇਸ ਤੋਂ। ਤੁਹਾਨੂੰ ਲੱਗਦਾ ਕਿ ਤੁਸੀਂ ਜੋ ਮੈਸੇਜ ਕਰਦੇ ਹੋ, ਲਿਖਦੇ ਹੋ ਚੈਟ ਦੇ ਵਿੱਚ, ਕਿਸੇ ਨੂੰ ਪਤਾ ਨਹੀਂ ਲੱਗਦਾ ਜੀ, ਪੂਰਾ ਪਤਾ ਲੱਗਦਾ, ਪੂਰਾ ਇੰਟੈਲੀਜੈਂਸ ਤੁਹਾਡੇ ਤੇ ਪੂਰਾ ਰੱਖਦੀ ਧਿਆਨ ਤੁਸੀਂ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਜੇ ਤੁਸੀਂ ਇੰਸਟਾਗ੍ਰਾਮ ਚਲਾਉਣੇ ਹੋ, ਫੇਸਬੁੱਕ ਚਲਾਉਣੇ ਹੋ, ਸਨੈਪਚੈਟ ਚਲਾਉਣੇ ਹੋ, ਤਾਂ ਆਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਤੁਹਾਨੂੰ ਵੇਖਣੀ ਪੈਣੀ ਹੈ। ਚੱਕਰ ਬਹੁਤ ਤਗੜਾ ਪੈ ਗਿਆ, ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਣੀ ਛੋਟਾ ਜਿਹਾ ਇੱਕ ਸ਼ਬਦ ਲਿਖਿਆ ਹੋਇਆ ਸੋਸ਼ਲ ਮੀਡੀਆ ਤੇ ਕਿੰਨੇ ਪੁਆੜੇ ਪਾ ਸਕਦਾ। ਪਰ ਕਈਆਂ ਨੂੰ ਤਾਂ ਪਤਾ ਲੱਗ ਗਿਆ। ਆਹ ਪਿਛਲੇ 2-3 ਦਿਨਾਂ ਦੀ ਗੱਲ ਹੈ, ਡਾਕਟਰ ਸਾਹਿਬ ਨੇ ਜਿਹੜੇ ਲਿਖੇ ਸੀ ਤੇ ਪਤਾ ਲੱਗ ਗਿਆ ਵੀ ਕੀ ਕੁਝ ਕਰ ਸਕਦਾ ਇੱਕ ਮਿੰਟ। ਪਰ ਇਸ ਤੋਂ ਵੀ ਤਕੜੀ ਚੀਜ਼ ਹੋਈ ਕੱਲ੍ਹ, 25 ਜਨਵਰੀ ਦੀ ਗੱਲ ਹੈ ਵੀਰ ਜੀ। ਅਦਿੱਤਿਆ ਵਰਮਾ ਨਾਂ ਦਾ ਇੱਕ ਮੁੰਡਾ ਚੱਲਿਆ ਸੀ ਸਪੇਨ, ਸਟੂਡੈਂਟ ਸੀ ਅਮਰੀਕਾ ਦਾ, ਸਪੇਨ ਚੱਲਿਆ ਸੀ। ਤਾਂ ਉਹਨੇ ਰਸਤੇ 'ਚ ਇੱਕ ਮੈਸੇਜ ਲਿਖਿਆ ਆਪਣੇ ਦੋਸਤਾਂ ਨੂੰ ਸਨੈਪਚੈਟ ਤੇ ਕਿ ਮੈਂ ਇਸ ਪਲੇਨ ਨੂੰ ਉਡਾ ਦੇਣਾ, ਮੈਂ ਤਾਲਿਬਾਨ ਦਾ ਬੰਦਾ। ਤੇ ਉਹਨੇ ਮੈਸੇਜ ਕਰਤਾ ਆਪਣੇ ਹਿਸਾਬ ਨਾਲ, ਫਨੀ ਵੇ ਨਾਲ ਕੀਤਾ, ਪਤਾ ਨਹੀਂ ਕੀ ਮਨਸ਼ਾ ਸੀ ਉਹਦੀ, ਅੱਗੇ ਵੇਖਦੇ ਹਾਂ ਆਪਾਂ। ਤੇ 15 ਕੁ ਮਿੰਟ ਬਾਅਦ ਉਹ ਪਲੇਨ ਜਾ ਰਿਹਾ ਸੀ ਤੇ ਉਹਦੇ ਆਸੇ-ਪਾਸੇ ਆ ਗਏ ਦੋ ਲੜਾਕੂ ਪਲੇਨ, ਜਿਵੇਂ ਹੁੰਦੇ ਨਾ ਕਿਸੇ ਜਹਾਜ਼ ਦੀ ਸੁਰੱਖਿਆ ਲਈ ਸੈਨਾ ਦੇ ਆ ਜਾਂਦੇ ਆ ਲੜਾਕੂ ਜਹਾਜ਼, ਉਹ ਆ ਗਏ ਉੱਥੇ। ਫਿਰ ਕਿਸੇ ਨੂੰ ਪਤਾ ਹੀ ਨਹੀਂ ਵੀ ਕਿਉਂ ਆਏ, ਲੋਕੀ ਹੈਰਾਨ ਪਰੇਸ਼ਾਨ ਹੋ ਗਏ। ਜਦੋਂ ਮੁੰਡਾ ਸਪੇਨ ਦੇ ਵਿੱਚ ਉਤਰਿਆ ਤੇ ਇੰਟਰਪੋਲ ਪੁਲਿਸ ਨੇ ਨਾਲ ਦੀ ਨਾਲ ਉਹਨੂੰ ਵੀਰ ਜੀ ਕਰ ਲਿਆ ਅਰੈਸਟ। ਤੇ ਘਰ ਦੇ ਫੈਮਿਲੀ ਦੇ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਕੀ ਗੱਲ ਹੋਈ, ਮੁੰਡੇ ਨੇ ਵੀ ਪਤਾ ਨਹੀਂ ਸੀ ਵੀ ਕੀ ਗੱਲ ਹੋਈ। ਤੇ ਉਸ ਤੋਂ ਬਾਅਦ ਲੈ ਗਏ ਜੀ ਉਹਨੂੰ ਸਿੱਧਾ ਥਾਣੇ। ਫਿਰ ਮੁੰਡੇ ਤੋਂ ਪੁੱਛਿਆ ਗਿਆ ਜੀ ਇਹ ਮੈਸੇਜ ਦਾ ਦੱਸੋ ਸਾਨੂੰ ਕੀ ਚੱਕਰ ਹੈ। ਤੇ ਮੁੰਡੇ ਨੇ ਜਦੋਂ ਮੈਸੇਜ ਵੇਖ ਕੇ ਆਪਣੇ ਦੱਸਿਆ ਜੀ, ਕਹਿੰਦਾ ਇਹ ਤਾਂ ਮੈਂ ਕੀਤਾ ਸੀ ਆਪਦੇ ਦੋਸਤਾਂ ਨਾਲ ਮਜ਼ਾਕ, ਪ੍ਰੈਂਕ ਕੀਤਾ ਸੀ। ਕਹਿੰਦਾ ਮੇਰਾ ਸ਼ੁਰੂ ਤੋਂ ਹੀ ਸੁਭਾਅ ਇਹਦਾ ਰਿਹਾ ਕਿ ਮੈਂ ਇਹੋ ਜਿਹੇ ਪ੍ਰੈਂਕ ਆਪਦੇ ਦੋਸਤਾਂ ਨਾਲ ਕਰਦਾ ਰਹਿੰਦਾ। ਫਿਰ ਕੇਸ ਗਿਆ ਜੀ ਕੋਰਟ ਦੇ ਵਿੱਚ ਤੇ ਉਹਨੂੰ ਪਿਆ ਜੀ ਪੂਰੇ 22 ਲੱਖ ਰੁਪਏ ਦਾ ਜੁਰਮਾਨਾ। ਇਹ ਤਾਂ ਕੋਰਟ ਨੇ ਕੀਤਾ, ਪਰ ਜਿਹੜੀ ਕੰਪਨੀ ਨੇ ਜਹਾਜ਼ ਭੇਜੇ ਸੀ, ਜਿਹੜੀ ਉੱਥੋਂ ਦੀ ਸਪੇਨ ਦੀ ਹੈਗੀ ਹੈ, ਉਹ ਮੰਗ ਕਰ ਰਹੀ ਹੈ ਜੀ ਘੱਟੋ ਘੱਟ ਵੀ 80 ਲੱਖ ਰੁਪਏ ਜੁਰਮਾਨਾ ਹੋਣਾ ਚਾਹੀਦਾ। ਅਜੇ ਵੀ ਕੇਸ ਚੱਲ ਰਿਹਾ ਉਸ 'ਤੇ। ਤਾਂ ਵੇਖੋ ਇੱਕ ਨਿੱਕਾ ਜਿਹਾ ਸ਼ਬਦ ਮਜ਼ਾਕ ਦੇ ਵਿੱਚ ਕੀਤਾ ਹੋਇਆ ਕਿੰਨਾ ਤਕੜਾ ਪੁਆੜਾ ਪਾਤਾ। ਆਪਣੇ ਪੰਜਾਬ ਦੀ ਗੱਲ ਵੀ ਮੈਂ ਤੁਹਾਨੂੰ ਦੱਸਦਾ ਨਾ, ਤੇ ਇੱਕ ਹੋਰ ਗੱਲ ਵੀ ਦੱਸਦਾ। ਪੰਜਾਬ ਦੀ ਗੱਲ ਹੈ, ਡਾਕਟਰ ਸਾਹਿਬ ਨੇ ਇੱਕ ਕਮੈਂਟ ਕੀਤਾ ਸੀ ਪੀਪੀ ਸੁਖਵਿੰਦਰ ਸਿੰਘ ਦੀ ਪੋਸਟ ਦੇ ਉੱਤੇ ਤੇ ਉਹਨਾਂ ਨੂੰ ਕੀ ਹਰਜਾਨਾ ਭੁਗਤਣਾ ਪਿਆ ਉਹਦਾ। ਇਹੀ ਗੱਲ ਮੈਂ ਆਪਦੀ ਫੈਮਿਲੀ ਵੀ ਦੱਸਦਾ। ਅੱਜ ਤੋਂ 6 ਸਾਲ ਪਹਿਲਾਂ ਮੇਰੇ ਦੋ ਭਤੀਜ ਯਾਨੀ ਕਿ ਘਰੇ ਸੀਗੇ ਤੇ ਮੇਰਾ ਭਰਾ ਗਿਆ ਸੀ ਕੰਮ ਤੇ, ਤਾਂ ਉਹਨਾਂ ਨੇ ਵੀ ਇੱਕ ਯਾਨੀ ਕਿ ਲੈਪਟਾਪ ਦੇ ਵਿੱਚ ਲਿਖੀ ਜਾਂਦੇ ਸੀ ਤੇ ਕੁਛ ਤਾਲਿਬਾਨ ਲਿਖਿਆ ਗਿਆ।
ਘੰਟੇ 'ਚ ਪੁਲਿਸ ਆ ਗਈ ਘਰੇ, ਪੁੱਛ ਗਿੱਛ ਕੀਤੀ ਤੇ ਉਹ ਭਰਾ ਨੇ ਦੱਸਿਆ ਜੀ ਇਹਨਾਂ ਕੋਲ ਜਵਾਕਾਂ ਕੋਲੇ ਸੀ, ਪਤਾ ਨਹੀਂ ਇਹਨਾਂ ਨੇ ਕੀ ਕੁਛ ਲਿਖਤਾ, ਤੇ ਫਿਰ ਖਹਿੜਾ ਛੁੱਟਿਆ। ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਨੈੱਟ ਤੇ ਲਿਖਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਆ ਵੀ ਕਿਸੇ ਨੂੰ ਚੱਕ ਗਾਲਾਂ ਕੱਢਤੀਆਂ, ਇਹ ਹੋ ਗਿਆ ਉਹ। ਅੱਜ ਕੱਲ੍ਹ ਕੋਈ ਨਹੀਂ ਜਰਦਾ ਵੀਰ ਜੀ, ਪਿਆਰ ਦੀ ਭਾਸ਼ਾ ਨਾਲ ਇੱਕ ਦੂਜੇ ਨੂੰ ਕਮੈਂਟ ਕਰਿਆ ਕਰੋ। ਇਸੇ ਕਰਕੇ ਮੈਂ ਵੀਰ ਜੀ ਕਹਿਣਾ ਹੈ, ਫੇਸਬੁੱਕ ਤੇ ਜੇ ਤਾਂ ਕਿਸੇ ਦੀ ਪੋਸਟ ਚੰਗੀ ਲੱਗਦੀ ਹੈ ਤਾਂ ਕਮੈਂਟ ਕਰ ਦਿਆ ਕਰੋ, ਜੇ ਤੁਹਾਡੇ ਵਿਚਾਰ ਉਹਦੇ ਨਾਲ ਨਹੀਂ ਮਿਲਦੇ ਤਾਂ ਟਪਾ ਦਿਆ ਕਰੋ ਉੱਤੇ ਨੂੰ। ਕੋਈ ਫਾਇਦਾ ਨਹੀਂ ਕਿ ਤੂੰ ਮੇਰੇ ਇਹਨੂੰ ਕੀ ਕਿਹਾ, ਤੂੰ ਮੇਰੇ ਉਹਨੂੰ ਕੀ ਕਿਹਾ। ਲੀਡਰਾਂ ਪਿੱਛੇ ਤੁਸੀਂ ਆਪਣੇ ਇੱਕ ਦੂਜੇ ਗਲ ਗਾਲੀ ਹੋਈ ਜਾਂਦੇ ਆ, ਤੇ ਬਚ ਕੇ ਰਿਹਾ ਜੇ ਥੋੜ੍ਹਾ ਜਿਹਾ ਇਸ ਤੋਂ। ਤੁਹਾਨੂੰ ਲੱਗਦਾ ਕਿ ਤੁਸੀਂ ਜੋ ਮੈਸੇਜ ਕਰਦੇ ਹੋ, ਲਿਖਦੇ ਹੋ ਚੈਟ ਦੇ ਵਿੱਚ, ਕਿਸੇ ਨੂੰ ਪਤਾ ਨਹੀਂ ਲੱਗਦਾ ਜੀ, ਪੂਰਾ ਪਤਾ ਲੱਗਦਾ, ਪੂਰਾ ਇੰਟੈਲੀਜੈਂਸ ਤੁਹਾਡੇ ਤੇ ਪੂਰਾ ਰੱਖਦੀ ਧਿਆਨ। ਤੁਸੀਂ ਮੈਂ ਇੱਕ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਫੋਨ ਦੇ ਕੋਲੇ ਤੁਸੀਂ ਇੱਕ ਦਿਨ ਕਿਸੇ ਚੀਜ਼ ਇੱਕ ਚੀਜ਼ ਦਾ ਨਾਂ ਲਈ ਜਾਓ, ਜਿਵੇਂ ਬੂਟ ਬੂਟ ਸ਼ੂਜ਼ ਸ਼ੂਜ਼ ਕਹੀ ਜਾਓ, ਤਾਂ ਤੁਸੀਂ ਵੇਖੋਗੇ ਤੁਹਾਡੀ ਫੇਸਬੁੱਕ ਤੇ ਕੋਈ ਵੀ ਐਡ ਆਊਗੀ, ਬੂਟ ਸ਼ੂਜ਼ ਦੀ ਆਊਗੀ। ਉਹ ਆਪਣੀ ਸਾਰੀਆਂ ਗੱਲਾਂ ਫੋਨ ਦੀਆਂ ਰਿਕਾਰਡ ਹੁੰਦੀਆਂ, ਜੇ ਫੋਨ ਬੰਦ ਵੀ ਹੈ ਨਾ, ਆਪਾਂ ਲੈ ਕੇ ਫਿਰਦੇ, ਆਪਣਾ ਸਭ ਕੁਝ ਰਿਕਾਰਡ ਹੁੰਦਾ ਫੋਨ ਤੇ। ਇਹਦਾ ਵੀ ਦੱਸਾਂਗੇ, ਇਹਨੂੰ ਬੰਦ ਵੀ ਕਰ ਸਕਦੇ ਹਾਂ, ਉਹ ਬਾਅਦ ਚ ਵੀਡੀਓ ਬਣਾਵਾਂਗੇ। ਜੇ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਵੀਰ ਜੀ, ਚੱਕ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਰਾਹੀਂ, ਤੇ ਹੋਰ ਇਹੋ ਜਿਹੀਆਂ ਗੱਲਾਂ ਲਈ ਜੁੜੇ ਰਹੋ ਸਾਡੇ ਪੇਜ ਤੇ। ਕਮਲ ਬਰਾੜ, ਸਤਿ ਸ੍ਰੀ ਅਕਾਲ, ਸੌਰੀ ਸਤਿ ਸ਼੍ਰੀ ਅਕਾਲ। ਬਹੁਤ ਜਣੇ ਬਾਅਦ ਚੋਂ ਨੁਕਸ ਕੱਢਦੇ ਵੀਰ ਜੀ, ਸਤਿ ਸ੍ਰੀ ਅਕਾਲ ਨਹੀਂ ਸਤਿ ਸ਼੍ਰੀ ਅਕਾਲ ਹੁੰਦਾ, ਇਹ ਉਹਨਾਂ ਵਾਸਤੇ ਸੀ। ਧੰਨਵਾਦ। ਇਸੇ ਕਰਕੇ ਮੈਂ ਵੀਰ ਜੀ ਕਹਿਣਾ ਹੈ, ਫੇਸਬੁੱਕ ਤੇ ਜੇ ਤਾਂ ਕਿਸੇ ਦੀ ਪੋਸਟ ਚੰਗੀ ਲੱਗਦੀ ਹੈ ਤਾਂ ਕਮੈਂਟ ਕਰ ਦਿਆ ਕਰੋ, ਜੇ ਤੁਹਾਡੇ ਵਿਚਾਰ ਉਹਦੇ ਨਾਲ ਨਹੀਂ ਮਿਲਦੇ ਤਾਂ ਟਪਾ ਦਿਆ ਕਰੋ ਉੱਤੇ ਨੂੰ। ਕੋਈ ਫਾਇਦਾ ਨਹੀਂ ਕਿ ਤੂੰ ਮੇਰੇ ਇਹਨੂੰ ਕੀ ਕਿਹਾ, ਤੂੰ ਮੇਰੇ ਉਹਨੂੰ ਕੀ ਕਿਹਾ। ਲੀਡਰਾਂ ਪਿੱਛੇ ਤੁਸੀਂ ਆਪਣੇ ਇੱਕ ਦੂਜੇ ਗਲ ਗਾਲੀ ਹੋਈ ਜਾਂਦੇ ਆ, ਤੇ ਬਚ ਕੇ ਰਿਹਾ ਜੇ ਥੋੜ੍ਹਾ ਜਿਹਾ ਇਸ ਤੋਂ। ਤੁਹਾਨੂੰ ਲੱਗਦਾ ਕਿ ਤੁਸੀਂ ਜੋ ਮੈਸੇਜ ਕਰਦੇ ਹੋ, ਲਿਖਦੇ ਹੋ ਚੈਟ ਦੇ ਵਿੱਚ, ਕਿਸੇ ਨੂੰ ਪਤਾ ਨਹੀਂ ਲੱਗਦਾ ਜੀ, ਪੂਰਾ ਪਤਾ ਲੱਗਦਾ, ਪੂਰਾ ਇੰਟੈਲੀਜੈਂਸ ਤੁਹਾਡੇ ਤੇ ਪੂਰਾ ਰੱਖਦੀ ਧਿਆਨ ਤੁਸੀਂ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਜੇ ਤੁਸੀਂ ਇੰਸਟਾਗ੍ਰਾਮ ਚਲਾਉਣੇ ਹੋ, ਫੇਸਬੁੱਕ ਚਲਾਉਣੇ ਹੋ, ਸਨੈਪਚੈਟ ਚਲਾਉਣੇ ਹੋ, ਤਾਂ ਆਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਤੁਹਾਨੂੰ ਵੇਖਣੀ ਪੈਣੀ ਹੈ। ਚੱਕਰ ਬਹੁਤ ਤਕੜਾ ਪੈ ਗਿਆ, ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਣੀ ਛੋਟਾ ਜਿਹਾ ਇੱਕ ਸ਼ਬਦ ਲਿਖਿਆ ਹੋਇਆ ਸੋਸ਼ਲ ਮੀਡੀਆ ਤੇ ਕਿੰਨੇ ਪੁਆੜੇ ਪਾ ਸਕਦਾ। ਪਰ ਕਈਆਂ ਨੂੰ ਤਾਂ ਪਤਾ ਲੱਗ ਗਿਆ, ਆਹ ਪਿਛਲੇ 2-3 ਦਿਨਾਂ ਦੀ ਗੱਲ ਹੈ, ਡਾਕਟਰ ਸਾਹਿਬ ਨੇ ਜਿਹੜੇ ਲਿਖੇ ਸੀ ਤੇ ਪਤਾ ਲੱਗ ਗਿਆ ਵੀ ਕੀ ਕੁਛ ਕਰ ਸਕਦਾ ਇੱਕ ਮਿੰਟ। ਪਰ ਇਸ ਤੋਂ ਵੀ ਤਕੜੀ ਚੀਜ਼ ਹੋਈ ਕੱਲ੍ਹ, 25 ਜਨਵਰੀ ਦੀ ਗੱਲ ਹੈ ਵੀਰ ਜੀ। ਅਦਿੱਤਿਆ ਵਰਮਾ ਨਾਂ ਦਾ ਇੱਕ ਮੁੰਡਾ ਚੱਲਿਆ ਸੀ ਸਪੇਨ, ਸਟੂਡੈਂਟ ਸੀ ਅਮਰੀਕਾ ਦਾ, ਸਪੇਨ ਚੱਲਿਆ ਸੀ। ਤਾਂ ਉਹਨੇ ਰਸਤੇ 'ਚ ਇੱਕ ਮੈਸੇਜ ਲਿਖਿਆ ਆਪਣੇ ਦੋਸਤਾਂ ਨੂੰ ਸਨੈਪਚੈਟ ਤੇ ਕਿ ਮੈਂ ਇਸ ਪਲੇਨ ਨੂੰ ਉਡਾ ਦੇਣਾ, ਮੈਂ ਤਾਲਿਬਾਨ ਦਾ ਬੰਦਾ। ਤੇ ਉਹਨੇ ਮੈਸੇਜ ਕਰਤਾ ਆਪਣੇ ਹਿਸਾਬ ਨਾਲ, ਫਨੀ ਵੇ ਨਾਲ ਕੀਤਾ, ਪਤਾ ਨਹੀਂ ਕੀ ਮਨਸ਼ਾ ਸੀ ਉਹਦੀ, ਅੱਗੇ ਵੇਖਦੇ ਹਾਂ ਆਪਾਂ। ਤੇ 15 ਕੁ ਮਿੰਟ ਬਾਅਦ ਉਹ ਪਲੇਨ ਜਾ ਰਿਹਾ ਸੀ ਤੇ ਉਹਦੇ ਆਸੇ-ਪਾਸੇ ਆ ਗਏ ਦੋ ਲੜਾਕੂ ਪਲੇਨ, ਜਿਵੇਂ ਹੁੰਦੇ ਨਾ ਕਿਸੇ ਜਹਾਜ਼ ਦੀ ਸੁਰੱਖਿਆ ਲਈ ਸੈਨਾ ਦੇ ਆ ਜਾਂਦੇ ਆ ਲੜਾਕੂ ਜਹਾਜ਼, ਉਹ ਆ ਗਏ ਉੱਥੇ। ਫਿਰ ਕਿਸੇ ਨੂੰ ਪਤਾ ਹੀ ਨਹੀਂ ਵੀ ਕਿਉਂ ਆਏ, ਲੋਕੀ ਹੈਰਾਨ ਪਰੇਸ਼ਾਨ ਹੋ ਗਏ। ਜਦੋਂ ਮੁੰਡਾ ਸਪੇਨ ਦੇ ਵਿੱਚ ਉਤਰਿਆ ਤੇ ਇੰਟਰਪੋਲ ਪੁਲਿਸ ਨੇ ਨਾਲ ਦੀ ਨਾਲ ਉਹਨੂੰ ਵੀਰ ਜੀ ਕਰ ਲਿਆ ਅਰੈਸਟ। ਤੇ ਘਰ ਦੇ ਫੈਮਿਲੀ ਦੇ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਕੀ ਗੱਲ ਹੋਈ, ਮੁੰਡੇ ਨੇ ਵੀ ਪਤਾ ਨਹੀਂ ਸੀ ਵੀ ਕੀ ਗੱਲ ਹੋਈ। ਤੇ ਉਸ ਤੋਂ ਬਾਅਦ ਲੈ ਗਏ ਜੀ ਉਹਨੂੰ ਸਿੱਧਾ ਥਾਣੇ।
ਫਿਰ ਮੁੰਡੇ ਤੋਂ ਪੁੱਛਿਆ ਗਿਆ ਜੀ, ਇਹ ਮੈਸੇਜ ਦਾ ਦੱਸੋ ਸਾਨੂੰ ਕੀ ਚੱਕਰ ਹੈ। ਤੇ ਮੁੰਡੇ ਨੇ ਜਦੋਂ ਮੈਸੇਜ ਵੇਖ ਕੇ ਆਪਣੇ ਦੱਸਿਆ ਜੀ, ਕਹਿੰਦਾ ਇਹ ਤਾਂ ਮੈਂ ਕੀਤਾ ਸੀ ਆਪਦੇ ਦੋਸਤਾਂ ਨਾਲ ਮਜ਼ਾਕ, ਪ੍ਰੈਂਕ ਕੀਤਾ ਸੀ। ਕਹਿੰਦਾ ਮੇਰਾ ਸ਼ੁਰੂ ਤੋਂ ਹੀ ਸੁਭਾਅ ਇਹਦਾ ਰਿਹਾ ਕਿ ਮੈਂ ਇਹ ਜਿਹੇ ਪ੍ਰੈਂਕ ਆਪਦੇ ਦੋਸਤਾਂ ਨਾਲ ਕਰਦਾ ਰਹਿੰਦਾ। ਫਿਰ ਕੇਸ ਗਿਆ ਜੀ ਕੋਰਟ ਦੇ ਵਿੱਚ ਤੇ ਉਹਨੂੰ ਪਿਆ ਜੀ ਪੂਰੇ 22 ਲੱਖ ਰੁਪਏ ਦਾ ਜੁਰਮਾਨਾ। ਇਹ ਤਾਂ ਕੋਰਟ ਨੇ ਕੀਤਾ, ਪਰ ਜਿਹੜੀ ਕੰਪਨੀ ਨੇ ਜਹਾਜ਼ ਭੇਜੇ ਸੀ, ਜਿਹੜੀ ਉੱਥੋਂ ਦੀ ਸਪੇਨ ਦੀ ਹੈਗੀ ਹੈ, ਉਹ ਮੰਗ ਕਰ ਰਹੀ ਹੈ ਜੀ ਘੱਟੋ ਘੱਟ ਵੀ 80 ਲੱਖ ਰੁਪਏ ਜੁਰਮਾਨਾ ਹੋਣਾ ਚਾਹੀਦਾ। ਹਜੇ ਵੀ ਕੇਸ ਚੱਲ ਰਿਹਾ ਉਸ 'ਤੇ। ਤਾਂ ਵੇਖੋ, ਇੱਕ ਨਿੱਕਾ ਜਿਹਾ ਸ਼ਬਦ ਮਜ਼ਾਕ ਦੇ ਵਿੱਚ ਕੀਤਾ ਹੋਇਆ ਕਿੰਨਾ ਤਕੜਾ ਪੁਆੜਾ ਪਾਤਾ। ਆਪਣੇ ਪੰਜਾਬ ਦੀ ਗੱਲ ਵੀ ਮੈਂ ਤੁਹਾਨੂੰ ਦੱਸਦਾ ਨਾ ਤੇ ਇੱਕ ਹੋਰ ਗੱਲ ਵੀ ਦੱਸਦਾ। ਪੰਜਾਬ ਦੀ ਗੱਲ, ਡਾਕਟਰ ਸਾਹਿਬ ਨੇ ਇੱਕ ਕਮੈਂਟ ਕੀਤਾ ਸੀ ਪੀਪੀ ਸੁਖਵਿੰਦਰ ਸਿੰਘ ਦੀ ਪੋਸਟ ਦੇ ਉੱਤੇ ਤੇ ਉਹਨਾਂ ਨੂੰ ਕੀ ਹਰਜਾਨਾ ਭੁਗਤਣਾ ਪਿਆ ਉਹਦਾ। ਇਹੀ ਗੱਲ ਮੈਂ ਆਪਦੀ ਫੈਮਿਲੀ ਵੀ ਦੱਸਦਾ। ਅੱਜ ਤੋਂ 6 ਸਾਲ ਪਹਿਲਾਂ ਮੇਰੇ ਦੋ ਭਤੀਜ ਯਾਨੀ ਕਿ ਘਰੇ ਸੀਗੇ ਤੇ ਮੇਰਾ ਭਰਾ ਗਿਆ ਸੀ ਕੰਮ ਤੇ, ਤਾਂ ਉਹਨਾਂ ਨੇ ਵੀ ਇੱਕ ਯਾਨੀ ਕਿ ਲੈਪਟਾਪ ਦੇ ਵਿੱਚ ਲਿਖੀ ਜਾਂਦੇ ਸੀ ਤੇ ਕੁਝ ਤਾਲਿਬਾਨ ਲਿਖਿਆ ਗਿਆ। ਘੰਟੇ 'ਚ ਪੁਲਿਸ ਆ ਗਈ ਘਰੇ, ਪੁੱਛ ਗਿੱਛ ਕੀਤੀ ਤੇ ਉਹ ਭਰਾ ਨੇ ਦੱਸਿਆ ਜੀ ਇਹਨਾਂ ਕੋਲ ਜਵਾਕਾਂ ਕੋਲੇ ਸੀ, ਪਤਾ ਨਹੀਂ ਇਹਨਾਂ ਨੇ ਕੀ ਕੁਛ ਲਿਖਤਾ, ਤੇ ਫਿਰ ਖਹਿੜਾ ਛੁੱਟਿਆ। ਤੇ ਇਹੀ ਜਿਹੀਆਂ ਚੀਜ਼ਾਂ ਆਪਾਂ ਨੂੰ ਨੈੱਟ ਤੇ ਲਿਖਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਆ ਵੀ ਕਿਸੇ ਨੂੰ ਚੱਕ ਗਾਲਾਂ ਕੱਢਤੀਆਂ, ਇਹ ਹੋ ਗਿਆ ਉਹ। ਅੱਜ ਕੱਲ੍ਹ ਕੋਈ ਨਹੀਂ ਜਰਦਾ ਵੀਰ ਜੀ, ਪਿਆਰ ਦੀ ਭਾਸ਼ਾ ਨਾਲ ਇੱਕ ਦੂਜੇ ਨੂੰ ਕਮੈਂਟ ਕਰਿਆ ਕਰੋ। ਇਸੇ ਕਰਕੇ ਮੈਂ ਵੀਰ ਜੀ ਕਹਿਣਾ ਹੈ, ਫੇਸਬੁੱਕ ਤੇ ਜੇ ਤਾਂ ਕਿਸੇ ਦੀ ਪੋਸਟ ਚੰਗੀ ਲੱਗਦੀ ਹੈ ਤਾਂ ਕਮੈਂਟ ਕਰ ਦਿਆ ਕਰੋ, ਜੇ ਤੁਹਾਡੇ ਵਿਚਾਰ ਉਹਦੇ ਨਾਲ ਨਹੀਂ ਮਿਲਦੇ ਤਾਂ ਟਪਾ ਦਿਆ ਕਰੋ ਉੱਤੇ ਨੂੰ। ਕੋਈ ਫਾਇਦਾ ਨਹੀਂ ਕਿ ਤੂੰ ਮੇਰੇ ਇਹਨੂੰ ਕੀ ਕਿਹਾ, ਤੂੰ ਮੇਰੇ ਉਹਨੂੰ ਕੀ ਕਿਹਾ। ਲੀਡਰਾਂ ਪਿੱਛੇ ਤੁਸੀਂ ਆਪਣੇ ਇੱਕ ਦੂਜੇ ਗਲ ਗਾਲੀ ਹੋਈ ਜਾਂਦੇ ਆ, ਤੇ ਬਚ ਕੇ ਰਿਹਾ ਜੇ ਥੋੜ੍ਹਾ ਜਿਹਾ ਇਸ ਤੋਂ। ਤੁਹਾਨੂੰ ਲੱਗਦਾ ਕਿ ਤੁਸੀਂ ਜੋ ਮੈਸੇਜ ਕਰਦੇ ਹੋ, ਲਿਖਦੇ ਹੋ ਚੈਟ ਦੇ ਵਿੱਚ, ਕਿਸੇ ਨੂੰ ਪਤਾ ਨਹੀਂ ਲੱਗਦਾ ਜੀ, ਪੂਰਾ ਪਤਾ ਲੱਗਦਾ, ਪੂਰਾ ਇੰਟੈਲੀਜੈਂਸ ਤੁਹਾਡੇ ਤੇ ਪੂਰਾ ਰੱਖਦੀ ਧਿਆਨ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਫੋਨ ਦੇ ਕੋਲੇ ਤੁਸੀਂ ਇੱਕ ਦਿਨ ਕਿਸੇ ਚੀਜ਼, ਇੱਕ ਚੀਜ਼ ਦਾ ਨਾਂ ਲਈ ਜਾਓ, ਜਿਵੇਂ ਬੂਟ ਬੂਟ ਸ਼ੂਜ਼ ਸ਼ੂਜ਼ ਕਹੀ ਜਾਓ, ਤਾਂ ਤੁਸੀਂ ਵੇਖੋਗੇ ਤੁਹਾਡੀ ਫੇਸਬੁੱਕ ਤੇ ਕੋਈ ਵੀ ਐਡ ਆਊਗੀ ਬੂਟ ਸ਼ੂਜ਼ ਦੀ ਆਊਗੀ। ਉਹ ਆਪਣੀ ਸਾਰੀਆਂ ਗੱਲਾਂ ਫੋਨ ਦੀਆਂ ਰਿਕਾਰਡ ਹੁੰਦੀਆਂ, ਜੇ ਫੋਨ ਬੰਦ ਵੀ ਹੈ ਨਾ ਆਪਾਂ ਲੈ ਕੇ ਫਿਰਦੇ, ਆਪਣਾ ਸਭ ਕੁਝ ਰਿਕਾਰਡ ਹੁੰਦਾ ਫੋਨ ਤੇ। ਇਹਦਾ ਵੀ ਦੱਸਾਂਗੇ, ਇਹਨੂੰ ਬੰਦ ਵੀ ਕਰ ਸਕਦੇ ਹਾਂ, ਉਹ ਬਾਅਦ ਚ ਵੀਡੀਓ ਬਣਾਵਾਂਗੇ। ਜੇ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਵੀਰ ਜੀ, ਚੱਕ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਰਾਹੀਂ, ਤੇ ਹੋਰ ਇਹੋ ਜਿਹੀਆਂ ਗੱਲਾਂ ਲਈ ਜੁੜੇ ਰਹੋ ਸਾਡੇ ਪੇਜ ਤੇ। ਕਮਲ ਬਰਾੜ, ਸਤਿ ਸ੍ਰੀ ਅਕਾਲ, ਸੌਰੀ ਸਤਿ ਸ਼੍ਰੀ ਅਕਾਲ। ਬਹੁਤ ਜਣੇ ਬਾਅਦ ਚੋਂ ਨੁਕਸ ਕੱਢਦੇ ਵੀਰ ਜੀ, ਸਤਿ ਸ੍ਰੀ ਅਕਾਲ ਨਹੀਂ ਸਤਿ ਸ਼੍ਰੀ ਅਕਾਲ ਹੁੰਦਾ, ਇਹ ਉਹਨਾਂ ਵਾਸਤੇ ਸੀ। ਧੰਨਵਾਦ।